ਅੱਜ ਦੇ ਲਾਈਵ ਦੇ ਵਿੱਚ। ਤੇ ਅੱਜ ਪਹਿਲਾਂ ਆਪਾਂ ਦੱਸ ਦਈਏ ਹੈਗੇ ਕਿੱਥੇ ਆ। ਅੱਜ ਆਪਾਂ ਹੈਗੇ ਆ ਜੀ German ਦੇ ਵਿੱਚ, ਤੇ German ਦੇ ਆਪਾਂ ਬਿਲਕੁਲ Frankfurt ਸਿਟੀ ਦੇ ਨੇੜੇ ਹੀ ਆ। ਤੇ Frankfurt ਸਿਟੀ ਕੋਈ ਜ਼ਿਆਦਾ ਨਹੀਂ ਇੱਥੋਂ, ਮੇਰੇ ਖਿਆਲ 80 ਜਾਂ 90 ਕਿਲੋਮੀਟਰ ਇੰਨੀ ਕੀ ਹੱਦ ਹੋਣੀ ਆ। ਤੇ ਉਹ ਜਿਹੜੀ ਕੰਪਨੀ 'ਚ ਮੈਂ ਆਇਆ ਵਾਂ, ਤੇ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ ਸਾਰਾ ਇੱਥੋਂ ਦਾ ਵੀ, ਤੇ ਬਿਲਕੁਲ ਖੇਤਾਂ ਦੇ ਵਿੱਚ ਆ ਇਹ ਕੰਪਨੀ। ਓਕੇ, ਤੇ ਮੈਂ ਚੱਲਾ ਸੀਗਾ ਇੱਥੋਂ ਮਾਰਕੀਟ, ਜਿਹੜੇ ਮਾਰਕੀਟ ਆ ਕਿਲੋਮੀਟਰ ਦੇ ਕਰੀਬ। ਓਕੇ, ਤੇ ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ ਸਾਰਾ ਇੱਥੋਂ ਦਾ। ਸੋ ਬਾਈ ਇਹ ਆ ਕੰਪਨੀ। ਓਕੇ, ਸੋ ਇੱਧਰ ਆ ਪਾਰਕਿੰਗ ਆ, ਤੇ ਨਾ ਰਾਤ ਵੇਲੇ ਮੈਂ ਇੱਥੇ ਆ ਗਿਆ ਸੀਗਾ, ਤੇ ਓਪਨਲੀ ਆ ਕੰਮ, ਜਦੋਂ ਮਰਜ਼ੀ ਆਓ, ਜਿੰਨਾ ਚਿਰ ਮਰਜ਼ੀ ਸਟੇ ਕਰੋ, ਕੋਈ ਚੱਕਰ ਨੀਗਾ। ਤੇ ਜਿੱਦਾਂ ਲੋਡ ਇੱਥੇ ਆਉਂਦਾ ਵਾ ਬਿਸਕੁਟ, ਚਾਕਲੇਟਾਂ, ਇਹੋ ਜਿਹਾ ਲੋਡ ਆਉਂਦਾ ਇੱਥੇ। ਓਕੇ, ਤੇ ਲਓ ਵੀ ਇੱਧਰ ਆ ਗਈਆਂ ਪੈਲੀਆਂ। ਓਕੇ ਜੀ, ਆਹ ਵਗੀਆਂ ਪਈਆਂ ਜ਼ਮੀਨਾਂ। ਸੋ ਏਰੀਆ ਬੜਾ ਵਧੀਆ ਹੈਗਾ, ਤੇ ਪੱਧਰੀਆਂ ਜ਼ਮੀਨਾਂ ਆਪਣੇ ਬਿਲਕੁਲ ਪੰਜਾਬ ਵਾਂਗੂ। ਤੇ ਇਸ ਕਰਕੇ ਮੈਂ ਕਿਹਾ ਚਲੋ ਇੱਥੇ ਦਿਖਾਉਂਦੇ ਹਾਂ ਅੱਜ ਤੁਹਾਨੂੰ। ਆਹ ਵਗੀਆਂ ਪਈਆਂ, ਜਿੱਦਾਂ ਪੈਲੀ ਕਿਸੇ ਨੇ ਤਾਜ਼ੀ ਵਾਹੀ ਹੁੰਦੀ ਆ। ਮੇਰਾ ਖਿਆਲ ਆ ਵੀ ਚੁਕੰਦਰ ਪਿਆ ਹੋਣਾ ਇੱਥੇ ਲੱਗਾ, ਜਿਹੜਾ ਕਿ ਇਹਨਾਂ ਨੇ ਪੱਟ ਲਿਆ ਵਾ। ਠੀਕ ਆ, ਤੇ ਚੱਲਦੇ ਆ ਹੁਣ ਆਪਾਂ ਮਾਰਕੀਟ ਵੱਲ ਨੂੰ। ਤੇ ਇੱਧਰੋਂ ਯਾਰ ਪੈਦਲ ਕ੍ਰੋਸਿੰਗ ਦਾ ਰਾਹ ਮਤਲਬ ਹੈ ਨੀਗਾ, ਮੈਂ ਇਹ ਪਹਿਲਾਂ ਨੋਟ ਕਰ ਰਿਹਾ ਤੇ ਮੈਂ ਦੇਖਿਆ ਇੰਟਰਨੈਟ ਤੇ। ਸੋ ਅੰਦਰ ਦੀ ਕੰਪਨੀ ਦੇ ਪਰਲੇ ਗੇਟ ਥਾਣੀ ਦੀ ਨਿਕਲ ਕੇ ਤੇ ਗਾੜੀ ਰਸਤਾ, ਤੇ ਚੱਲਦੇ ਆ ਆਪਾਂ ਅੰਦਰ ਦੀ। ਓਕੇ, ਲੈ ਵੀ ਬੱਦਲ ਬਾਈ ਹੈਗਾ ਤੇ ਠੰਡ ਕੋਈ ਤਾਪਮਾਨ 4-5 ਡਿਗਰੀ ਦੇ ਕਰੀਬ ਆ ਇੱਥੋਂ ਦਾ। ਤੇ ਲਓ ਵੀ ਦੇਖ ਸਕਦੇ German ਦਾ ਏਰੀਆ, ਬਿਲਕੁਲ ਹੀ Frankfurt ਦੇ ਨੇੜੇ ਦਾ ਏਰੀਆ ਵਾ। ਇੱਥੇ ਰੱਖਾ ਬਾਈ ਪੁਰਾਣੀ ਚੱਕੀ ਫਿਰਦਾ ਹੀ ਉਹ। ਤੇ ਇਹ ਗੱਲ ਕਰੀਏ ਸਨੋ ਯਾਰ ਐਤਕੀ ਇੱਕ ਦੋ ਵਾਰ ਪਈ ਇੱਥੇ ਦੇਖੀ, ਤੇ ਸਨੋ ਕੋਈ ਜ਼ਿਆਦਾ ਨਹੀਂ ਪਈ, ਥੋੜ੍ਹੀ ਪਈ। ਮਤਲਬ ਅੱਗੇ ਨਾਲੋਂ ਗਲੋਬਲ ਵਾਰਮਿੰਗ ਦਾ ਥੋੜ੍ਹਾ ਜਿਹਾ ਫਰਕ, ਯਾਨੀ ਕਿ ਅਸਰ ਹੈਗਾ। ਸਨੋ ਜਿਹੜੀ ਆ ਘਟਦੀ ਜਾਂਦੀ ਇਹਨਾਂ ਕੰਟਰੀਆਂ ਦੇ ਵਿੱਚ ਵੀ।
ਤੇ ਕੋਈ ਉਨੀ ਜ਼ਿਆਦਾ ਗੱਲਬਾਤ ਹੀ ਹੈ ਨਹੀਂ। ਸੋ ਇਹ ਸੇਮ ਹੀ ਯਾਰ ਸਵੀਡਨ, ਜਿਹੜੀਆਂ Europe ਦੀਆਂ ਕੰਟਰੀਆਂ ਸਵੀਡਨ ਵਗੈਰਾ, ਉੱਧਰ ਵੀ ਐਤਕੀ ਘੱਟ ਹੀ ਆ। ਇੱਕ ਬਾਈ ਦਾ ਫੋਨ ਆਇਆ ਸੀ, ਕਹਿੰਦਾ ਰਾਤ ਥੋੜ੍ਹੀ ਜਿਹੀ ਪਈ ਆ ਜਾਂ ਦੋ ਕੁ ਵਾਰ ਅੱਗੇ ਪਈ ਆ ਉੱਥੇ ਵੀ। ਉਨੀ ਕੰਮ ਠੰਡ ਘਟਦੀ ਜਾਂਦੀ ਆ ਯੂਰਪਾਂ ਦੇ ਵਿੱਚ ਵੀ ਇਸ ਕਰਕੇ, ਕਿਉਂਕਿ ਗਲੋਬਲ ਵਾਰਮਿੰਗ ਜਿੱਦਾਂ ਆਪਾਂ ਕਹਿ ਲਈਏ ਯੂਕਰੇਨ ਰਸ਼ੀਆ ਦੀ ਵਾਰ ਚੱਲਣ ਦੀ, ਅਸਲਾ ਕਿੰਨਾ ਵਰਤਦੇ ਆ ਨਾ, ਸੋ ਫਰਕ ਆ ਯਾਰ ਉਹਨਾਂ ਚੀਜ਼ਾਂ ਦਾ। ਸੋ ਲਓ ਵੀ ਇਹ ਆ ਗਿਆ ਮੱਕੀ ਦਾ ਖੇਤ ਇੱਧਰ, ਤੇ ਮੱਕੀ ਮੁੱਕੀ ਵੱਢੀ ਪਈ ਆ, ਖੱਤਾ ਉੱਦਾਂ ਹੀ ਇਹਨਾਂ ਨੇ ਛੱਡਿਆ ਪਿਆ। ਹੁਣ ਗਾਂਹ ਸਾਲਾਂ ਤੋਂ ਬਾਅਦ ਹੀ ਕਣਕਾਂ ਕੁਣਕਾਂ ਜਾਂ ਮੱਕੀਆਂ ਬੀਜਦੇ ਉਦੋਂ ਹੀ ਹੋਣਗੇ ਹੁਣ ਇਹਨੂੰ। ਤੇ ਪਿੰਡਾਂ ਦਾ ਏਰੀਆ Frankfurt ਦਾ, ਤੇ ਆਪਣੇ ਕਹਿ ਲਈਏ ਵੀ ਜੇ ਇੱਥੇ ਕੰਪਨੀਆਂ ਬਿਲਕੁਲ ਪਿੰਡਾਂ ਦੇ ਵਿੱਚ ਹੀ ਆ, ਨਾਲ ਸਾਰੇ ਆ ਘਰ ਆ, ਇੱਕ ਉਹ ਪਿੰਡ ਵਾ ਇੱਧਰ ਬੈਕ ਸਾਈਡ ਤੇ ਆ ਇੱਕ ਕਹਿ ਲਓ, ਤੇ ਨਾਲ ਜਿੱਥੇ ਆਪਾਂ ਜਾਣਾ ਮਾਰਕੀਟ ਤੇ ਉਹ ਆ, ਠੀਕ ਆ। ਚੱਲਦੇ ਆ। ਲਓ ਵੀ ਵੈਦਰ ਤਾਂ ਬਹੁਤ ਠੰਡ ਵੀ ਕਾਫੀ ਅੱਜ ਦਾ ਤੇ ਸ਼ਾਨਦਾਰ ਆ। ਭਾਈ ਇਹ ਕੰਪਨੀਆਂ ਕੁਇਨ ਨਾਗਲ ਬੜੀ ਮਸ਼ਹੂਰ ਆ, ਚਾਕਲੇਟ ਵਗੈਰਾ ਹੋਰ ਕਈ ਤਰ੍ਹਾਂ ਦੇ ਪ੍ਰੋਡਕਟਾਂ ਦੀ ਇਹ ਕਰਦੀ ਆ, ਯਾਨੀ ਕਿ ਪ੍ਰੋਡਕਸ਼ਨ, ਤੇ ਮਸ਼ਹੂਰ ਆ ਕੰਪਨੀ ਇੱਥੋਂ ਦੀ Europe ਦੀ। ਆ ਦੇਖ ਸਕਦੇ ਪੂਰਾ ਖੁੱਲ੍ਹਾ ਡੁੱਲਾ ਹੈ, ਯਾਨੀ ਕਿ ਜਦੋਂ ਮਰਜ਼ੀ ਆਓ ਜਾਓ ਰਾਤ ਨੂੰ ਇੱਥੇ ਜਗ੍ਹਾ ਮਿਲ ਜਾਂਦੀ ਆ ਇਸ ਕੰਪਨੀ। ਲਓ ਵੀ ਇਹ ਚੱਲਦੇ ਆ ਹੁਣ ਇੱਥੋਂ ਆਪਾਂ ਬਾਹਰ ਨੂੰ। ਇਹ ਹੈਗਾ German ਦਾ ਏਰੀਆ, Frankfurt ਸਿਟੀ ਦੇ ਬਿਲਕੁਲ ਕਹਿ ਲਓ ਵੀ 80-90 ਕਿਲੋਮੀਟਰ ਦੇ ਕਰੀਬ ਆ ਇਹ ਪਿੰਡਾਂ ਦਾ ਏਰੀਆ। ਅੱਜ ਆਪਾਂ ਇੱਥੇ ਆਏ ਭਾਈ ਗੱਡੀ ਖਾਲੀ ਕਰਾਉਣ। ਇਹ ਆ ਸਾਰੀ ਆ ਕੰਪਨੀ। ਉਹ ਮੈਨੂੰ ਆ ਜਿਹੜੀ ਪਟੜੀ ਇੱਥੋਂ ਦੀ ਪੈਦਲ ਚੱਲਣ ਵਾਲੀ ਸਾਈਡ ਦੀ ਘਾਹ ਥਾਣੀ ਬਣਾਈ ਪਈ ਆ, ਇੱਧਰ ਦੀ ਜਾਣਾ ਪੈਣਾ। ਪੈਦਲ ਜਾਣ ਦੀ ਰਾਹ ਕੋਈ ਜ਼ਿਆਦਾ ਮਤਲਬ ਉਹ ਹੈ ਨੀਗਾ, ਤੇ ਹੈ ਥੋੜ੍ਹਾ ਜਿਹਾ ਹੀ ਆ, ਕੋਈ ਜ਼ਿਆਦਾ ਨਹੀਂ, 400 ਮੀਟਰ ਇੱਥੋਂ ਆ ਸਿਰਫ। ਠੀਕ ਆ, ਦਿਖਾਉਣਾ ਇੱਕ ਮਿੰਟ ਮੈਂ ਤੁਹਾਨੂੰ ਇੱਥੋਂ ਦਾ। ਸੋ ਆਹ ਦੇ ਪੈਦਲ ਜਿਹੜੇ ਵੀ Driver ਭਰਾ ਜਾਂਦੇ ਨਾ ਇੱਥੋਂ ਸਮਾਨ ਲੈਣ, ਬੰਦੇ ਪਿੱਛੇ ਮਾਰਕੀਟ ਆ ਨਾ ਇਹਨਾਂ ਦੇ, ਤੇ ਡੰਡੀ ਪੱਕੀ ਬਣੀ ਪਈ ਆ।
ਕਿਉਂਕਿ ਇੱਕ ਤਾਂ ਇਹ ਆ, ਇੱਥੇ ਹੁਣ ਛੁੱਟੀਆਂ ਗਾੜੀ ਸਟਾਰਟ ਆ ਕੱਲ੍ਹ ਤੋਂ ਕਰੀਬ। ਤੇ ਵੈਸੇ ਪਹਿਲੇ ਸਾਲ ਮੈਨੂੰ ਇੱਕ ਹਫ਼ਤੇ ਦੇ ਕਰੀਬ ਹੀ ਬਹਿਣਾ ਪਿਆ ਸੀਗਾ ਇਸੇ ਤਰ੍ਹਾਂ ਹੀ, ਕੋਈ ਕੰਮ ਨਹੀਂ ਸੀਗਾ। ਤੇ ਐਤਕੀ ਦੇਖਦੇ ਆ ਵੀ ਕਿੰਨੀਆਂ ਛੁੱਟੀਆਂ ਆਉਂਦੀਆਂ ਵਾ, ਕਿਉਂਕਿ ਕੱਲ੍ਹ ਤੋਂ ਜੇ ਸਟਾਰਟ ਹੋਈਆਂ ਤੇ ਕੰਪਨੀਆਂ ਕਰੀਬ ਬੰਦ ਹੀ ਹੁੰਦੀਆਂ ਵਾ ਜ਼ਿਆਦਾਤਰ। ਇਹਨਾਂ ਦੀ ਕ੍ਰਿਸਮਸ ਦਾ ਤਿਉਹਾਰ ਆ ਰਿਹਾ ਵਾ, ਗਾੜੀ ਨਵੇਂ ਸਾਲ ਦੀਆਂ ਵੀ ਛੁੱਟੀਆਂ ਹੁੰਦੀਆਂ ਵਾ ਇੱਥੇ ਇੱਕ ਦੋ। ਠੀਕ ਆ ਜੀ, ਤੇ ਚੱਲਦੇ ਆ ਆਪਾਂ ਅੱਗੇ। ਤੇ ਨਾਲ ਹੀ ਇਹਦੀ ਬੈਕ ਸਾਈਡ ਤੇ ਮਾਰਕੀਟ ਆ। ਮੈਂ ਕਿਹਾ ਯਾਰ ਸਮਾਨ ਲੈ ਲਈਏ, ਕਿਉਂਕਿ ਖਾਲੀ ਮੇਰੀ ਗੱਡੀ ਹੋਣੀ ਆ ਸ਼ਾਮਾਂ ਨੂੰ 6 ਵਜੇ। ਤੇ ਦੇਖੋ ਗਾਂਹ ਦਾ ਲੋਡ ਪੈਂਦਾ ਕਿ ਨਹੀਂ ਪੈਂਦਾ, ਕਿਉਂਕਿ ਮੈਨੂੰ 50-50 ਚਾਂਸ ਲੱਗਦੇ ਪਏ ਆ ਵੀ ਸ਼ਾਇਦ ਆ। ਤੇ ਜਦੋਂ ਮੈਂ ਰਾਤੀ ਆਇਆ ਸੀ, ਆਹ ਦੇਖ ਸਕਦੇ ਮਮਨੂ ਵਾਲਾ ਬੋਰਡ ਲੱਗਾ ਪਿਆ ਨਾ, ਯਾਨੀ ਕਿ ਵੀ ਇੱਧਰ ਨੂੰ Truck ਬੈਨ ਆ ਜਾਣਾ, ਯਾਨੀ ਕਿ ਲਾਅ ਨੀ ਗਾ। ਤੇ ਪਹਿਲੀ ਵਾਰ ਜਦੋਂ ਮੈਂ ਨਵੇਂ ਨਵੇਂ ਸੀਗੇ, ਮੈਂ ਇੱਧਰ ਦੀ ਆ ਗਿਆ ਸੀਗਾ, ਯਾਨੀ ਕਿ ਬੈਨ ਵਾਲੇ ਏਰੀਏ ਦੇ ਵਿੱਚ ਦੀ। ਤੇ ਪਰ ਸਹੀ ਜਿਹੜਾ ਟਰੱਕਾਂ ਨੂੰ ਰੋਡ, ਉਹ ਕਾਰ ਦਿਖਦੀ ਉੱਧਰ ਦੀ ਆ, ਤੇ ਉੱਧਰੋਂ ਯਾਨੀ ਕਿ ਇਸ ਕੰਪਨੀ 'ਚ ਆ। ਮੇਰਾ ਖਿਆਲ ਆ ਵੀ ਇੱਥੇ ਆਹ ਹੀ ਕੰਪਨੀ ਆ ਇਕੱਲੀ, ਤੇ ਹੋਰ ਕੋਈ ਕੰਪਨੀ ਨਹੀਂ ਹੈਗੀ। ਤੇ ਪਰ ਲੈ ਆਹ ਸੂਰਮਾ ਮੇਰੇ ਵਰਗਾ ਲਈ ਫਿਰਦਾ ਸੀ ਇੱਧਰ ਦੀ ਗੱਡੀ। ਮੱਕੀ ਦਾ ਖੇਤ ਆ ਬਾਬਿਓ, ਵਾਹੀ ਵੱਢੀ ਪਈ ਆ, ਪਰ ਖੇਤ ਨਹੀਂ ਵਾਹਿਆ ਇਹਨਾਂ ਨੇ। ਉਹ ਜਿਹੜੇ ਹਿਸਾਬ ਨਾਲ ਯਾਰ ਬਰਫ਼ ਦਿਨੋਂ ਦਿਨ ਘਟਦੀ ਜਾਂਦੀ ਹੈ ਨਾ, ਮਤਲਬ ਜਿੱਦਾਂ ਕਿ ਐਤਕੀ ਵੀ ਕੋਈ ਜ਼ਿਆਦਾ ਨਹੀਂ, ਹਜੇ ਦੋ ਕੁ ਵਾਰ ਇਹਨਾਂ ਕੰਟਰੀਆਂ 'ਚ ਆਪਾਂ Germany ਦੇਖੀ ਸੀ ਉਦੋਂ ਪਿੱਛੇ ਜਿਹਾ। ਤਾਂ ਮੇਰਾ ਖਿਆਲ ਆ ਵੀ ਜੇ ਆਹ ਹਾਲ ਰਿਹਾ ਨਾ, ਤੇ ਆਉਣ ਵਾਲੇ ਟਾਈਮ 'ਚ ਇਹ ਲੋਕ ਤਰਸਣਗੇ ਵੀ ਸਨੋ ਕਦੋਂ ਪੈਂਦੀ ਆ ਕਦੋਂ ਨਹੀਂ। ਜਿਹੜਾ ਹਾਲ ਹੋਇਆ ਪਿਆ ਹੁਣ, ਬਹੁਤ ਘੱਟ ਗਿਆ ਅੱਗੇ ਨਾਲੋਂ ਇਹਨਾਂ ਮੁਲਕਾਂ 'ਚ। ਤੇ ਜਿਹੜਾ ਮੀਂਹ ਪੈਂਦਾ ਵਾ, ਉਹੀ ਅੱਗੇ ਬਰਫ਼ ਬਣ ਬਣ ਤਾਪਮਾਨ ਡਾਊਨ ਹੋ ਜਾਂਦੀ, ਬਰਫ਼ ਬਣ ਬਣ ਡਿੱਗਦਾ ਸੀ। ਐਤਕੀ ਇਕੱਲਾ ਮੀਂਹ ਪੈਂਦਾ ਵਾ, ਜੇ ਕਿਤੇ ਪੈਂਦਾ ਵਾ, ਬਰਫ਼ ਜਾਂ ਕਹਿ ਲਈਏ ਵੀ ਬਹੁਤ ਘੱਟ ਚਾਂਸ ਆ। ਲਓ ਵੀ ਹੁਣ ਇੱਥੇ ਮੈਨੂੰ ਆ ਪੱਕੀ ਡੰਡੀ ਮਿਲੀ ਆ ਪੈਦਲ ਚੱਲਣ ਵਾਲਿਆਂ ਦੀ।
ਇੱਧਰ ਪੈਲੀਆਂ ਵਾਹੀਆਂ ਪਈਆਂ ਤੇ ਅੱਗੇ ਜਿੱਦਾਂ ਕਿ ਵੀ ਨਹੀਂ ਇੰਨੀ ਹੁੰਦੀ ਸੀਗੀ, ਕਿਉਂਕਿ ਐਤਕੀ ਮੌਸਮ ਠੀਕ ਜਿਹਾ ਵਾ। ਮੇਰਾ ਖਿਆਲ ਹੈ ਇਹਨਾਂ ਦੀ ਸਿਆਲਾਂ ਨੂੰ ਹੋਣੀ ਕਣਕ ਹੋਣ ਲੱਗ ਪੈਣੀ ਆ। ਅੱਗੇ ਕਣਕ ਬੀਜ ਕੇ ਛੱਡ ਦਿੰਦੇ ਹੁੰਦੇ ਸੀ ਤੇ ਉੱਪਰ ਬਰਫ਼ ਪੈ ਜਾਂਦੀ ਹੁੰਦੀ ਸੀ, ਜਿਹੜਾ ਕਿ ਪਹਿਲੇ ਸਾਲ ਆਪਾਂ ਇੱਥੇ ਵੇਖਿਆ ਸੀਗਾ। ਹੈ ਨਾ ਇਸ ਸਾਈਕਲ। ਹੈਲੋ। ਹੈਲੋ, ਹਾਏ। ਉਹ ਵੀ ਯਾਰ ਬਾਈ ਗਾੜੀ ਇੱਕ ਪਿੰਡ ਹੀ ਆ, ਜਿਵੇਂ ਕਿ ਇੱਧਰਲੀ ਸਾਈਡ ਤੇ ਆ ਘਰ ਵਾ ਕਾਫੀ, ਪਿੰਡ ਵਾ। ਤੇ ਵਾ ਯਾਰ ਕੌਣ, I don't know what you say here because I don't understand your language. ਇਹਨਾਂ ਨੇ ਕੋਈ ਮੈਸੇਜ ਲਿਖਿਆ, ਪਰ ਯਾਰ ਆਪਾਂ ਨੂੰ ਲੈਂਗੁਏਜ ਬਾਰੇ ਪਤਾ ਨਹੀਂ, ਮੇਰਾ ਖਿਆਲ ਆ ਵੀ ਕੀ ਲਿਖਿਆ ਇਹਨਾਂ ਨੇ। ਤੇ ਲੋ ਵੀ ਇੱਕ ਪਿੰਡ ਇੱਧਰ ਆ ਜਾਂਦਾ ਇਹਨਾਂ ਦਾ, ਇਹ ਨਾਂ ਕੀ ਹੋਊ ਯਾਰ ਇੱਧਰਲੇ ਏਰੀਏ ਦਾ, ਮੈਂ ਆਪਣੇ ਦੂਜੇ ਫੋਨ ਤੇ ਕੱਢ ਕੇ ਦੇਖਦਾ। ਸੀ ਐਸ ਨੈਟ ਵੀ ਦੂਜੇ ਫੋਨ ਦਾ ਸਹੀ ਚੱਲਦਾ। ਉਹ ਇਹ ਮੈਨੂੰ ਸ਼ੋਅ ਹੋਈ ਜਾਂਦਾ ਜਿੱਥੇ ਮੈਂ ਰਾਤ ਰੁਕਿਆ ਸੀਗਾ ਬ੍ਰੇਕ ਲੈਣ ਲਈ ਇੱਕ ਘੰਟੇ ਦੀ। ਚਾਓ ਚਾਓ, ਯੈਸ, ਚਾਓ ਲੈਂਗੁਏਜ ਇਟਾਲੀਅਨ ਆ ਮੇਰਾ ਖਿਆਲ। So sorry, I don't understand what you say here, ਕਿਉਂਕਿ ਹੁਣ ਯਾਰ ਆਪਾਂ ਨੂੰ ਤਾਂ ਪਤਾ ਨਹੀਂ ਇਹਨਾਂ ਨੇ ਕੀ ਇਟਾਲੀਅਨ ਚ ਮੇਰਾ ਖਿਆਲ ਲਿਖਿਆ ਵਾ ਇੱਥੇ ਕੁਛ। ਤੇ Germany ਆਪਾਂ ਫਿਰਦੇ ਹਾਂ ਅੱਜ ਯਾਰ, ਆਏ ਪਏ ਸੀ ਰਾਤ ਦੇ ਇੱਥੇ ਕੋਈ ਲੋਡ ਲੈ ਕੇ। ਕੰਪਨੀ ਆਲਰੇਡੀ ਤੁਹਾਨੂੰ ਦਿਖਾਤੀ ਆਪਾਂ। Hi, yes, please write your message in English language. ਤੇ ਲਓ ਜੀ, ਦੇਖ ਸਕਦੇ ਇੱਧਰ ਨੂੰ ਸ਼ਾਨਦਾਰ ਏਰੀਆ ਵਾ। ਲੈ ਵੀ ਲਾਗੇ ਮੇਰੀ ਮਾਰਕੀਟ ਆ ਗਈ ਆ। ਉਹ ਚੱਲ ਮੇਰਾ ਨੈਟ ਵੀ ਸਹੀ ਦੂਏ ਫੋਨ ਦਾ। ਸੋ ਇਹ ਆ ਏਰੀਆ ਮੈਂ ਤੁਹਾਨੂੰ ਦਿਖਾਉਣਾ। ਆਹ ਇਹ ਦੇਖ ਸਕਦੇ ਆਹ Frankfurt ਆ ਤੇ ਆਹ ਬਲੂ ਪੁਆਇੰਟ ਜਿਹੜਾ ਤੁਸੀਂ ਦੇਖਦੇ ਆ, ਇਹਦੇ ਵਿੱਚ ਇਹ ਆਪਾਂ ਖੜੇ ਆ ਇੱਥੇ ਪਿੰਡਾਂ ਦਾ ਏਰੀਆ। ਸੋ ਕੋਈ ਜ਼ਿਆਦਾ ਨਹੀਂ, ਲਾਗੇ ਹੀ ਆ ਆਪਾਂ ਮਤਲਬ Frankfurt ਏਰੀਏ ਦੇ। ਤੇ ਆਹ ਕੰਪਨੀ ਆ ਤੇ ਆਹ ਮਾਰਕੀਟ ਦਾ ਸਾਈਨ ਆ। ਤੇ ਇੱਥੇ ਆਪਾਂ ਆ ਗਏ ਆ ਬਿਲਕੁਲ ਕਰੀਬ ਹੀ। ਤੇ ਸਾਰਾ ਹੀ ਆ ਪਿੰਡਾਂ ਦਾ ਆਪਣੇ ਪੰਜਾਬ ਵਾਂਗੂ ਮਤਲਬ ਏਰੀਆ ਵਾ। ਓਕੇ, ਤੇ ਚੱਲਦੇ ਆਪਾਂ ਅੱਗੇ। ਓਕੇ, ਸੋ ਮੈਂ ਜੇ ਗੱਲ ਕਰਾਂ ਹਿਸਾਬ ਜਿਹਾ ਲਾਈਏ ਮੇਨ, ਅੱਛਾ ਜੀ, 40 ਕਿਲੋਮੀਟਰ ਆ ਲਓ ਜੀ ਇੱਥੋਂ ਜੇ ਮੈਂ Frankfurt ਕਾਰ ਦਾ ਲਾਈਏ ਆਪਾਂ। ਲਓ ਵੀ ਮੈਂ ਜ਼ਿਆਦਾ ਹਿਸਾਬ ਜਿਹਾ ਲਾਇਆ ਜੀ ਆਪਦਾ, ਤੇ 40 ਕਿਲੋਮੀਟਰ ਆ ਸਾਰਾ। ਓਕੇ, ਕੋਈ ਜ਼ਿਆਦਾ ਨੀਗਾ, ਲਾਗੇ ਹੀ ਆ ਆਪਾਂ। ਤੇ ਬਾਕੀ ਠੀਕ ਆ ਜੀ, ਦੇਖਦੇ ਆ ਸਾਡੀਆਂ ਛੁੱਟੀਆਂ ਕਿੱਥੇ ਪੈਂਦੀਆਂ ਵਾ ਤੇ ਆਪਾਂ ਕਿੱਥੇ ਇਸ ਵਾਰ ਸਟੇ ਕਰਦੇ ਆ। ਤੇ ਅੱਗੇ ਵੀ ਮੈਂ ਕੋਈ ਜਿਹੜੀ ਵੀਕਲੀ ਰੈਸਟ 72 ਘੰਟੇ ਕਰਕੇ ਤੁਰਿਆ ਸੀਗਾ ਉੱਥੋਂ ਆਪਣੇ ਬੈਲਜੀਅਮ ਨੀਦਰਲੈਂਡ ਦੇ ਬਾਰਡਰ ਤੋਂ। ਤੇ ਲਓ ਵੀ ਘੈਂਟ ਏਰੀਆ, ਘੈਂਟ ਗੱਲਬਾਤ ਆ। ਪੈਲੀਆਂ ਵਗੀਆਂ ਪਈਆਂ ਥੋੜ੍ਹੀਆਂ ਥੋੜ੍ਹੀਆਂ ਇੱਥੇ, ਪਰ ਪੈਲੀਆਂ ਪੱਧਰੀਆਂ ਵਾ, ਜਿੱਦਾਂ ਇੱਧਰ ਪੰਜਾਬ ਵਾਂਗੂ ਨਾ ਜ਼ਮੀਨਾਂ ਦੇ ਆ ਵੀ ਆ ਥੋੜ੍ਹੀ ਘਣੀ ਉੱਚੀ ਨੀਵੀਂ ਆ ਸਾਈਡਾਂ ਤੋਂ, ਤੇ ਪਰ ਜ਼ਿਆਦਾ ਪੱਧਰੀ ਆ। ਸੋ ਬਾਈ ਯਾਰ ਪਿੰਡਾਂ ਦਾ ਆ ਘਰ ਘੂਰ ਇੱਥੋਂ ਹੀ ਚੱਲ ਪੈਂਦੇ ਆ। ਡੈਕਾ ਮਾਰਕੀਟ ਆ ਉਹਦੇ ਨੇੜੇ ਆਪਣੇ, ਇੱਥੋਂ ਦੀ ਮਸ਼ਹੂਰ ਆ ਮਾਰਕੀਟ German ਦੀ। ਤੇ ਓਕੇ ਜੀ, ਸੋ ਆਪਾਂ ਪਹੁੰਚ ਚੱਲੇ ਆ। ਸੋ ਥੋੜ੍ਹੇ ਜਿਹਾ ਤੁਹਾਨੂੰ ਘਰ ਦਿਖਾ ਦਿੰਦੇ ਆ ਇੱਥੋਂ ਦੇ ਆਪਣੇ ਘਰ। ਇੱਥੇ ਵੀ ਯਾਨੀ ਕਿ ਇੱਕ ਗੱਲ ਤਾਂ ਹੈ, Europe ਦੇ ਸਾਰੇ 'ਚ ਘਰ ਇੱਕੋ ਜਿਹੇ ਹੀ ਆ ਤਕਰੀਬਨ, ਟੇਪਰ ਛੱਤਾਂ ਵਾਲੇ, ਕਿਉਂਕਿ ਸਨੋ ਪੈਂਦੀ ਆ, ਸਨੋ ਦਾ ਕਰਕੇ ਦੇਖ ਸਕਦੇ ਆ ਸੋਹਣੇ ਘਰ ਵਾ। ਓਕੇ ਜੀ, ਲਓ ਵੀ ਆਪਾਂ ਆ ਗਏ ਆ ਡੈਕਾ ਮਾਰਕੀਟ ਤੇ ਕਰ ਜੀ ਇੱਥੋਂ ਰੋਡ ਕ੍ਰਾਸ। ਓਕੇ ਜੀ, ਸ਼ਾਨਦਾਰ ਏਰੀਆ।
ਸੋ ਜੇ ਆਪਾਂ ਗੱਲ ਕਰੀਏ ਯਾਰ, ਸ਼ਾਂਤੀ ਸ਼ਾਂਤੀ ਬੜੀ ਆ ਯਾਰ ਇੱਥੇ, ਯਾਨੀ ਕਿ ਸਕੂਨ ਆ, ਕੋਈ ਹਾਰਨ ਟੱਪਾ ਟੱਪਾ ਨਹੀਂ ਗਾ। ਪਿੰਡਾਂ ਦੇ ਵਿੱਚ ਵੀ ਜਾਂ ਕਹਿ ਲਓ ਹਰ ਇੱਕ ਆਪਣਾ ਕੰਮ ਕਰਦਾ, ਕੋਈ ਰੌਲਾ ਰੱਪਾ ਨਹੀਂ ਗਾ, ਨਜ਼ਾਰੇ ਆ ਹੋਰ ਵਧੀਆ ਵਾ ਯਾਨੀ ਕਿ ਇਸ ਗੱਲੋਂ। ਪਰ ਇੱਕ ਗੱਲ ਆ ਇਹਨਾਂ ਦੀ, ਇਹ ਇਕੱਲੇ ਇਕੱਲੇ ਬਹੁਤ ਰਹਿੰਦੇ ਆ Europe ਵਾਲੇ ਲੋਕ, ਤੁਹਾਨੂੰ ਪਤਾ ਹੀ ਆ ਆਲਰੇਡੀ। ਤੇ ਆਪਣੇ ਠੀਕ ਆ ਜੀ। ਸੋ ਮੈਂ ਪਹੁੰਚ ਗਿਆ ਮਾਰਕੀਟ। ਸੋ ਦੱਸਿਓ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਚਲੋ ਮਾਰਕੀਟ ਦਾ ਦਿਖਾ ਦਿੰਦੇ। ਓਕੇ, ਬੱਲਾ ਮਾਰਕੀਟ ਵਾਲਿਆਂ ਨੇ ਅੱਧੋ ਜ਼ਿਆਦਾ ਸਮਾਨ ਤਾਂ ਬਾਹਰ ਹੀ ਟਿਕਾਇਆ ਹੋਇਆ। ਲਓ ਵੀ ਪਹੁੰਚ ਗਏ ਆਪਾਂ ਟਿਕਾਣੇ। ਸਭ ਤੋਂ ਪਹਿਲਾਂ ਸੇਬ ਦੇਖੀਏ, ਸੇਬ ਕਿੰਨੇ ਕਿੱਲੋ ਆ ਇਹਦੇ ਵਿੱਚ? 1 ਕਿਲੋ 5 ਰੁਪਏ ਦੇ, ਕਿਆ ਬਾਤ ਹੈ, ਬੜਾ ਪ੍ਰਾਈਜ਼ ਲਾਇਆ ਇਹਨਾਂ ਨੇ। ਚੱਲਦੇ ਅੰਦਰ ਵੇਖਦੇ ਆ। ਲਓ ਵੀ ਤੇ ਬਕਟ ਲੈ ਲਈਏ। ਲਓ ਵੀ ਆ ਵੀ। ਸ਼ਾਇਦ ਦੇਖਣ ਵਾਲੇ ਦੇਖਦੇ ਹੋਣਗੇ ਇਹ ਚੀਜ਼ ਕੀ ਆ ਬਾਈ। ਇੱਥੇ ਸਿੱਕਾ ਪਾਉਣਾ ਪੈਂਦਾ ਆਦੇ, ਸਿੱਕਾ ਲਾ ਕੇ ਇੱਥੋਂ ਫਰੰਟ ਤੇ ਦੂਜੀ ਟੋਕਰੀ ਦਾ ਉਹ ਲੋਕ ਲੱਗ ਜਾਂਦਾ ਤੇ ਇੱਥੇ ਓਕੇ, ਤੇ ਸਿੱਕਾ ਪਾਈਏ ਉਹ ਲੋਕ ਨਿਕਲ ਜਾਂਦਾ ਤੇ ਸੋ ਆਪਾਂ ਰੇਹੜੀ ਲਿਜਾ ਸਕਦੇ ਹਾਂ। ਓਕੇ, ਤੇ ਜਦੋਂ ਕੱਢਣਾ ਵਾ ਉਹ ਰੇਹੜੀ ਦਾ ਲੋਕ ਚੜਾ ਦੇਣਾ ਤੇ ਸਿੱਕਾ ਆਪਣਾ ਨਿਕਲ ਆਉਣਾ ਇੱਥੋਂ। ਓਕੇ, ਤੇ ਫਿਰ ਚੱਲਦੇ। ਸੋ ਮੈਂ ਬਾਈ ਲੈ ਲਵਾਂ ਸਮਾਨ ਮਾਰਕੀਟ ਦਾ। ਓਕੇ ਜੀ, ਸੋ ਮਿਲਦੇ ਆਪਾਂ ਅਗਲੀ ਵੀਡੀਓ 'ਚ ਤੇ ਦੱਸਿਓ ਤੁਹਾਨੂੰ ਅੱਜ ਦਾ ਆਪਣਾ ਵਲੌਗ ਕਿੱਦਾਂ ਲੱਗਾ ਲਾਈਵ ਇੱਥੋਂ ਦਾ। ਓਕੇ, German Frankfurt ਲਾਗੇ ਦਾ। ਓਕੇ ਜੀ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਟੇਕ ਕੇਅਰ।